Punjab ਅੰਦਰ ਸਿਆਸੀ ਦ੍ਰਿਸ਼ ਵੱਡੇ ਪੱਧਰ ਉੱਤੇ ਕਨਫਿਊਜ਼ ਪੱਧਰ ਵੱਲ ਵਧਦਾ ਵਿਖਾਈ ਦੇ ਰਿਹਾ ਹੈ। Congress ਦੀ ਗੱਲ ਕਰ ਲਈਏ, Akali Dal ਦੀ ਗੱਲ ਕਰ ਲਈਏ, ਵੱਖ-ਵੱਖ ਗਠਬੰਧਨਾਂ ਦੀ ਗੱਲ ਕਰ ਲਈਏ ਜਿਹੜੀ ਪਿਛਲੇ ਸਮੇਂ ਤੋਂ ਤੁਰ ਰਹੀ ਹੈ, ਇਸ ਸਾਰੇ ਉੱਭਰ ਰਹੇ ਸੀਨ ਉੱਤੇ ਖਾਸ ਤੌਰ ਤੇ ਅੱਜ ਅਸੀਂ ਜਿਹੜਾ ਪ੍ਰੋਗਰਾਮ ਰੱਖਿਆ ਹੈ, ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜਿਵੇਂ ਕਿ ਜ਼ਿਕਰ ਕੀਤਾ ਕਿ ਭਾਵੇਂ ਇਨ੍ਹੀਂ ਦਿਨੀਂ ਠੰਡ ਬੜੇ ਵੱਡੇ ਪੱਧਰ ਉੱਤੇ ਵੱਧ ਰਹੀ ਹੈ, ਸੂਰਜ ਛੁਪਿਆ ਹੋਇਆ ਹੈ, ਪਰੰਤੂ ਜਿਹੜੀ ਸਿਆਸੀ ਸਰਗਰਮੀ ਹੈ ਉਹ ਵੱਡੇ ਗਰਮਾਹਟ ਦੇ ਵਿੱਚ ਹੈ। ਖਾਸ ਕਰਕੇ ਜਿਹੜੇ ਜੇਕਰ ਆਪਾਂ ਸ਼ੁਰੂਆਤ ਕਰੀਏ Congress ਦੇ ਸੀਨ ਤੋਂ, Navjot ਸਿੰਘ Sidhu ਤੇ ਸੁਖਪਾਲ ਸਿੰਘ ਖਹਿਰਾ ਵੱਲੋਂ ਅੱਜ ਰੈਲੀਆਂ ਕੀਤੀਆਂ ਗਈਆਂ। Navjot Singh Sidhu ਦੀ ਮੋਗਾ ਤੇ ਖਹਿਰਾ ਸਾਹਿਬ ਦੀ ਆਪਣੇ ਇਲਾਕੇ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਰਾਮਪੁਰ ਦੇ ਵਿੱਚ ਹੋਈ। ਤੇ ਅਜਿਹੇ ਦੇ ਨਾਲ ਸਾਰਾ ਜਿਹੜਾ Congress ਦੇ ਲਿਹਾਜ਼ ਤੋਂ ਸਿਆਸੀ ਦ੍ਰਿਸ਼ ਕਿਸ ਤਰ੍ਹਾਂ ਦਾ ਬਣ ਕੇ ਵਿਖਾਈ ਦੇ ਰਿਹਾ, ਕਿਉਂਕਿ ਇੱਕ ਬੰਨੇ ਗੱਠਜੋੜ ਦੀ ਗੱਲ ਚੱਲਦੀ, ਆਪ ਨਾਲ ਇੰਡੀਆ ਗੱਠਜੋੜ ਦੀ ਗੱਲ ਤੁਰ ਪੈਂਦੀ ਹੈ, ਦੂਜੇ ਬੰਨੇ ਜੇਕਰ ਇਹਨਾਂ ਨੂੰ ਘੋਖੀਏ ਲੀਡਰਾਂ ਨੂੰ ਤਾਂ ਉਹ ਇੱਕ ਦੂਜੇ ਦੇ ਖਿਲਾਫ, ਇੱਕ ਦੂਜੇ ਦੀ ਪਾਰਟੀ ਦੇ ਖਿਲਾਫ ਇੰਨਾ ਜ਼ਿਆਦਾ ਬੋਲ ਰਹੇ ਨੇ, ਇੰਨੇ ਵੱਡੇ ਇਲਜ਼ਾਮ ਲਗਾ ਰਹੇ ਨੇ, ਜਿਸ ਤੋਂ ਅੰਦਾਜ਼ੇ ਲਾਉਣਾ ਬੜੀ ਦੂਰ ਦੀ ਗੱਲ ਬਣੀ ਹੋਈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦਰਅਸਲ ਅਜੇ ਜਿਸ ਤਰ੍ਹਾਂ ਧੁੰਦ ਹੈ ਨਾ, ਐਕਚੁਅਲੀ ਉੱਦਾਂ ਹੀ ਸਿਆਸੀ ਧੁੰਦ ਅਜੇ ਛੱਟ ਨਹੀਂ ਰਹੀ। ਇਹ ਤਾਂ ਠੀਕ ਹੈ ਕਿ ਸਿਆਸੀ ਸਰਗਰਮੀ ਵਧੀ ਹੋਈ ਹੈ, ਗਰਮੀ ਵੀ ਵਧੀ ਹੋਈ ਹੈ, ਬਿਆਨਬਾਜ਼ੀ ਵੀ ਵਧੀ ਹੋਈ ਹੈ, ਪਰ ਅਜੇ ਜਿਸ ਤਰੀਕੇ ਦੇ ਨਾਲ ਆਪਾਂ ਦੇਖ ਰਹੇ ਹਾਂ ਕਿ 24 ਦੀਆਂ ਇਲੈਕਸ਼ਨਾਂ ਲਗਭਗ ਸਿਰ ਤੇ ਆ ਗਈਆਂ ਨੇ।
ਜੀ। ਹੂੰ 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 ਜੀ।
ਪੰਚਾਇਤ ਇਲੈਕਸ਼ਨਾਂ ਤੋਂ ਸਰਕਾਰ ਟਾਲਾ ਵੱਟਦੀ ਰਹੀ ਹੈ ਕਾਫੀ, ਆਪਾਂ ਦੇਖ ਰਹੇ ਹਾਂ ਟਾਲਾ ਵੱਟਦੀ ਰਹੀ ਹੈ, ਉਹ ਤਾਂ ਕੋਰਟਾਂ ਨੇ ਵੀ ਮੰਦਾ ਚੰਗਾ ਬੋਲਿਆ ਉਹਦੇ ਵਿੱਚ।
ਹੂੰ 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 ਜੀ। ਹੂੰ ਹੂੰ ਜੀ ਜੀ।
ਤੇ ਬਸ ਇਹ ਹੈ ਕਿ ਜਦ ਦੀ Congress ਹਾਰੀ ਹੈ, ਲਗਭਗ ਤੁਸੀਂ ਹਿਸਾਬ ਲਾ ਲਓ ਕਿ ਉਹ ਤੋਂ ਬਾਅਦ ਪਹਿਲੀ ਇਲੈਕਸ਼ਨ ਸਿਮਰਨਜੀਤ ਮਾਨ ਉਹਨਾਂ ਵਾਲੀ ਆਈ, ਉਹਦੇ 'ਚ ਵੀ ਦੋ ਮੇਜਰ ਪਾਰਟੀਆਂ Akali Dal ਤੇ Congress ਦਾ ਕੋਈ ਖਾਸ ਨਹੀਂ ਸੀ,
ਹੂੰ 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 ਜੀ।
ਕਾਂਡ ਹੋ ਗਿਆ ਕਹਿ ਲਓ। ਮਤਲਬ ਦਿਨੋਂ ਦਿਨ ਆਪਾਂ ਜਿਹੜਾ ਦੇਖਦੇ ਜਾ ਰਹੇ ਹਾਂ, ਬਹੁਤ ਸਾਰੇ ਧਰਮਸੋਤ, ਆਸ਼ੂ ਹੋਰੀ ਹੋਰ, ਮਤਲਬ ਮੇਨ ਜਿਹੜਾ ਔਨਸਲੌਟ ਕਰਪਸ਼ਨ ਦਾ ਹੋਇਆ ਆਮ ਆਦਮੀ ਪਾਰਟੀ ਵੱਲੋਂ, ਉਹ ਵੀ Congress ਤੇ ਹੀ ਹੋਇਆ ਜ਼ਿਆਦਾ।
ਹੂੰ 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 ਜੀ।
ਪਰ ਇਹ ਹੈ ਕਿ ਆਪਾਂ ਇਹ ਦੇਖਦੇ ਆ ਰਹੇ ਹਾਂ ਕਿ ਸਿੱਧੂ ਸਾਹਿਬ ਨੂੰ ਫੜ ਕੇ ਅੰਦਰ ਕੀਤਾ ਗਿਆ ਉਸ ਤਰੀਕੇ ਨਾਲ, ਖਹਿਰਾ ਸਾਹਿਬ ਨੂੰ ਕੀਤਾ ਗਿਆ, ਪਰ ਇਹ ਦੋਨੇ ਕੇਸਾਂ ਦਾ ਤੇ ਜਿਹੜੇ ਦੂਜੇ ਕਰਪਸ਼ਨ ਵਾਲੇ ਕੇਸ ਸੀ ਉਹਨਾਂ ਦਾ ਫਰਕ ਸੀ ਕਿ ਦੋਨੇ ਬੰਦੇ ਅਸਲ ਦੇ ਵਿੱਚ ਪਹਿਲਾਂ ਪਹਿਲਾਂ ਇਹ ਕੋਈ ਉਲਟ ਨਹੀਂ ਸੀ।
ਹੂੰ
ਦੇਖੋ, ਖਹਿਰਾ ਸਾਹਿਬ ਤਾਂ ਆਮ ਆਦਮੀ ਪਾਰਟੀ 'ਚ ਹੀ ਰਹੇ ਨੇ ਪਹਿਲਾਂ, ਉਹਨਾਂ ਦੇ ਲੀਡਰ ਆਫ ਆਪੋਜੀਸ਼ਨ ਵੀ ਰਹੇ ਨੇ।
ਹੂੰ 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 ਹੂੰ
ਵਾਰੀ ਸਾਰੀਆਂ ਫਾਈਲਾਂ ਫੂਲਾਂ ਲੈ ਕੇ Bhagwant Mann ਨੂੰ ਸਮਝਾਉਣ ਗਏ ਸੀ ਕਿ Punjab ਨੂੰ ਕਿਵੇਂ ਚਲਾਉਣਾ ਹੈ।
ਹੂੰ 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 ਜੀ।
ਉਹਨਾਂ ਨੂੰ ਇਹ ਲੱਗਦਾ ਸੀ ਕਿ ਭਗਵੰਤ ਸਿੰਘ ਮਾਨ ਅਣਜਾਣ ਜਿਹਾ ਬੰਦਾ ਹੈ, ਬੇਸ਼ੱਕ ਲੋਕ ਸਭਾ 'ਚ ਤਾਂ ਉਹਦਾ ਰੋਲ ਸੀਗਾ, ਪਰ ਇਹਨੂੰ ਰਾਜ ਭਾਗ ਨਹੀਂ ਆਉਂਦਾ, ਅਸੀਂ ਇਹਨੂੰ ਸਮਝਾਵਾਂਗੇ ਤੇ ਠੀਕ ਚੱਲੂਗਾ।
ਹੂੰ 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 ਜੀ।
ਹੌਲੀ ਇਹ ਧੁੰਦ ਛੱਟਦੀ ਚਲੀ ਗਈ ਕਿ ਨਾ ਭਾਈ ਇਹਨੇ ਨਹੀਂ ਸਾਡੇ ਹਿਸਾਬ ਨਾਲ ਚੱਲਣਾ, ਇਹ ਦਿੱਲੀ ਦੇ ਹਿਸਾਬ ਨਾਲ।
ਹੂੰ ਹੂੰ ਹੂੰ
ਪਹਿਲਾਂ ਹੌਲੀ ਹੌਲੀ ਦਿੱਲੀ ਵਾਲਿਆਂ ਨੂੰ ਵੀ ਲੱਗਣ ਲੱਗ ਗਿਆ ਵੀ ਇਹ ਪਤਾ ਨਹੀਂ ਕਿਹਦੇ ਹਿਸਾਬ ਨਾਲ ਚੱਲ ਰਿਹਾ।
ਹੂੰ ਜੀ।
ਸੋ ਤਾਂ ਇੱਕ ਚੀਜ਼ ਹੈ ਕਿ Punjab ਦੀ ਜਿਹੜੀ ਗੌਰਮੈਂਟ ਹੈ ਉਹਦਾ ਜਿਹੜਾ ਫੋਕਸ ਤੁਸੀਂ ਕਹੋ, ਖਾਸ ਕਰਕੇ ਨਿੱਜੀ ਸਿਆਸਤ ਤੋਂ, ਚਾਹੇ ਉਹ ਮਜੀਠੀਆ ਸੀ, ਚਾਹੇ ਉਹ ਖਹਿਰਾ ਸਾਹਿਬ ਨੇ, ਚਾਹੇ ਉਹ ਸਿੱਧੂ ਸਾਹਿਬ ਨੇ,
ਹੂੰ ਜੀ।
ਤਾਂ ਉਹਨਾਂ ਦੇ ਖਿਲਾਫ ਸਬਸਟੈਂਸ਼ੀਅਲੀ ਕੋਈ ਸਵਾਲ ਖੜੇ ਕਰਦਾ। ਵੈਸੇ ਉਰਲੀਆਂ ਪਰਲੀਆਂ ਜੋ ਮਰਜ਼ੀ ਜਾਵੇ, ਐਡੀ ਕੋਈ ਗੱਲ ਨਹੀਂ, ਉਹਨੂੰ ਸੀਰੀਅਸਲੀ ਨਹੀਂ ਲੈਂਦੇ ਉਹ। ਤੇ ਜਿਹੜਾ ਕਰਪਟ ਨਹੀਂ ਹੈ, ਜਿਹਦੀ ਕੋਈ ਸੰਗਲੀ ਉਹਨਾਂ ਦੇ ਹੱਥ 'ਚ ਨਹੀਂ, ਪਰ ਇੱਕ ਲੀਡਰ ਐਸੇ ਨੇ ਜਿਨ੍ਹਾਂ ਦੇ ਧੰਦੇ ਚੱਲ ਰਹੇ ਨੇ, ਜਿਨ੍ਹਾਂ ਦੇ ਬਿਜ਼ਨਸ ਨੇ, ਜਿਨ੍ਹਾਂ ਨੂੰ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਇਹ 75 25 80 20 ਦੀਆਂ ਗੱਲਾਂ ਚੱਲਦੀਆਂ ਨੇ, ਉਹ ਇਹੀ ਨੇ ਅਸਲ 'ਚ।
ਹੂੰ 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 ਜੀ। ਹੂੰ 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 ਜੀ।
ਇਹ ਦੋ ਬੰਦੇ Congress ਦੇ ਲੀਡਰ ਐਸੇ ਨੇ ਕਿ ਜਿਨ੍ਹਾਂ ਨੂੰ ਮੇਰਾ ਖਿਆਲ ਹੈ Punjab ਗੌਰਮੈਂਟ ਉਸ ਤਰੀਕੇ ਨਾਲ ਹੱਥ ਪਾਉਣ ਦੇ ਸਮਰੱਥ ਨਹੀਂ ਹੈ ਕਰਪਸ਼ਨ ਦੇ ਵਿੱਚ ਜਾਂ ਹੋਰ ਮਾੜੇ ਕੰਮ ਦੇ ਵਿੱਚ।
ਹੂੰ ਜੀ।
ਸਿਆਸੀ ਤੌਰ ਤੇ ਉਹ ਉਹਨਾਂ ਲਈ ਚੈਲੰਜ ਬਣੇ ਹੋਏ ਨੇ।
ਹੂੰ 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 ਜੀ।
ਪਾਸੇ ਜਿਹੜੀ Congress ਦੀ ਲੀਡਰਸ਼ਿਪ ਹੈ, ਜੇ ਤੁਸੀਂ ਉਹਨੂੰ ਦੇਖੋ, Congress ਦੀ ਲੀਡਰਸ਼ਿਪ ਬੜਾ ਫਰੈਂਡਲੀ ਜਾਂ ਹੋਮੋਪੈਥੀ ਜਿਹਾ ਮੈਚ ਲੜਨਾ ਚਾਹੁੰਦੀ ਸੀ ਇਹਨਾਂ ਦੇ ਨਾਲ, ਵੀ ਕਦੇ ਦੇ ਵਿੱਚ ਬਾਹਰ ਬੈਠ ਗਏ 2 ਦਿਨ, ਮਤਲਬ ਫੱਟੇ ਜੇ ਫੜ ਲਏ ਹੱਥਾਂ 'ਚ, ਫੋਟੋਆਂ ਖਿਚਾ ਲਈਆਂ, ਹੋਰ ਕਰ ਲਿਆ, ਪਰ ਕੋਈ ਸੀਰੀਅਸ ਉਹਨਾਂ ਨੇ ਉੱਦਾਂ ਦਾ ਪੰਗਾ ਨਹੀਂ ਸੀ ਲਿਆ।
ਹੂੰ ਹੂੰ
ਇਹ ਬੰਦੇ ਉਹਨਾਂ ਲਈ ਵੀ ਸਮੱਸਿਆ ਖੜ੍ਹੀ ਕਰ ਰਹੇ ਨੇ।
ਹੂੰ ਹੂੰ ਹੂੰ
ਇਸ ਕਰਕੇ ਇਹਨਾਂ ਦਾ ਆਪਸ ਵਿੱਚ Congress ਦੇ ਵਿਦਨ ਵੀ ਇਹ ਕਾਫੀ ਝਗੜਾ ਵਧਿਆ ਹੋਇਆ ਹੈ। ਨਵਾਂ ਦੇ ਸਾਹਮਣੇ ਹੀ ਪਿਛਲੇ ਹਫ਼ਤੇ ਦੀ ਹੋਈ ਗੱਲ ਹੈ, ਨਵਾਂ ਇੰਚਾਰਜ ਲੱਗ ਕੇ ਆਇਆ, ਉਹਦੀਆਂ ਮਤਲਬ ਕਿਸ ਤਰ੍ਹਾਂ ਹੋਈਆਂ ਆਪਾਂ ਨੂੰ ਪਤਾ ਹੈ ਕਿ ਬਹੁਤ ਸਾਰਿਆਂ ਨੇ ਜਾ ਕੇ ਕਿਹਾ ਵੀ ਸਿੱਧੂ ਨੂੰ ਕੱਢ ਦਿਓ, ਸਿੱਧੂ ਸਾਹਿਬ ਦੇ ਹਮਾਇਤੀਆਂ ਨੇ ਜਾ ਕੇ ਕਿਹਾ ਵੀ ਇਹ ਨਹੀਂ ਠੀਕ ਚੱਲ ਰਹੇ।
ਹੂੰ ਹੂੰ ਹੂੰ
ਉਹ ਵੀ ਵਿਚਾਰਾ ਪੂਰਾ ਬਚਾ ਕੇ ਹੀ ਦਿੱਲੀ ਵਾਪਸ ਗਿਆ ਉਸ ਤਰੀਕੇ ਦੇ ਨਾਲ।
ਹੂੰ ਹੂੰ ਹਾਂ ਬਿਲਕੁਲ। ਆਪਣਾ ਡਾਕਟਰ ਸਾਹਿਬ, ਦਵਿੰਦਰ ਯਾਦਵ ਹੋਰ ਇੰਚਾਰਜ ਆਏ, ਉਹਨਾਂ ਨੇ Punjab ਨੂੰ ਵਾਚਿਆ, ਮੀਟਿੰਗਾਂ ਕੀਤੀਆਂ ਸਾਰੀਆਂ ਹੇਠੋਂ ਲੈ ਕੇ ਉੱਪਰ ਤੱਕ, ਤੇ ਉਹਨਾਂ ਨੇ ਜਿਹੜਾ ਇਹ ਮਾਮਲਾ ਵੀ ਬੜਾ ਗ੍ਰਹਿਣ ਕੀਤਾ ਕਿ ਨਵਜੋਤ ਸਿੰਘ ਸਿੱਧੂ ਆਪਣੇ ਪੱਧਰ ਉੱਤੇ ਰੈਲੀਆਂ ਕਰ ਰਹੇ ਨੇ। ਅਜਿਹਾ ਉਹਨਾਂ ਨੇ ਥੋੜਾ ਥੋੜਾ ਆਬਜੈਕਸ਼ਨ ਵੀ ਕੀਤਾ। ਉਹਨਾਂ ਨੇ ਕਿਹਾ ਕਿ ਪਾਰਟੀ ਅਨੁਸ਼ਾਸਨ ਜਿਹੜਾ ਬਾਹਰ ਜਾਏਗਾ ਤਾਂ ਅਸੀਂ ਕਾਰਵਾਈ ਕਰਾਂਗੇ, ਪਰੰਤੂ ਇਸ ਦੇ ਬਾਵਜੂਦ ਨਵਜੋਤ ਸਿੰਘ ਸਿੱਧੂ ਵੱਲੋਂ ਜਿਹੜੀਆਂ ਰੈਲੀਆਂ ਦਾ ਸਿਲਸਿਲਾ ਹੈ ਉਹ ਬਾਦਸਤੂਰ ਜਾਰੀ ਹੈ, ਜਿਵੇਂ ਕਿ ਅੱਜ ਮੋਗਾ ਦੇ ਵਿੱਚ ਵੀ ਉਹਨਾਂ ਨੇ ਆਪਣੀ ਸਿਆਸੀ ਗੂੰਜ ਵਿਖਾਈ ਹੈ। ਜੀ।
ਉਹਨਾਂ ਨੇ ਇਹ ਵੀ ਕਿਹਾ ਵੀ 24 ਤੱਕ ਉਹਨਾਂ ਨੇ ਕਿਉਂਕਿ ਪ੍ਰੋਗਰਾਮ ਅਨਾਉਂਸ ਕੀਤਾ ਹੋਇਆ ਇਸ ਕਰਕੇ ਉਹ ਕਰਨਗੇ। ਅੱਛਾ, ਉਹ ਹੁਣ ਗੱਲ ਕੀ ਹੈ ਕਿ ਗੁੰਝਲ ਕਿਸ ਗੱਲ ਦੇ ਵਿੱਚ ਹੈ? ਇਹ ਦੋ ਜਿਹੜੇ ਲੀਡਰ ਨੇ, ਖਹਿਰਾ ਸਾਹਿਬ ਵੀ ਤੇ ਸਿੱਧੂ ਸਾਹਿਬ ਵੀ, ਬੇਸਿਕਲੀ ਲੋਕ ਇਹਨਾਂ ਨੂੰ ਰਿਸਪੌਂਸ ਦੇ ਰਹੇ ਨੇ।
ਹੂੰ
Congress ਦੀ ਦੂਜੀ ਲੀਡਰਸ਼ਿਪ ਨੇ ਵੀ ਰੈਲੀਆਂ ਕਰਨ ਦੀ ਕੋਸ਼ਿਸ਼ ਕਰੀ, ਪਰ ਰਿਸਪੌਂਸ ਨਹੀਂ ਮਿਲਿਆ ਉਹਨਾਂ
ਹੂੰ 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 ਜੀ ਬਿਲਕੁਲ।
ਨੂੰ। ਇੰਨੀ ਦੇ ਵਿੱਚ ਕੋਟ ਸ਼ਮੀਰ ਤੋਂ ਲੈ ਕੇ ਮੋਗੇ ਤੱਕ ਜਿੰਨੀਆਂ ਰੈਲੀਆਂ ਵੀ ਹੋਈਆਂ ਨੇ, ਰਿਸਪੌਂਸ ਬੜਾ ਗੱਜਵਾਂ ਮਿਲ ਰਿਹਾ।
ਹੂੰ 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 ਬਿਲਕੁਲ ਬਿਲਕੁਲ, ਅੱਜ ਵੀ ਸੀਗਾ ਇਦਾਂ ਹੀ ਹੈ ਸੰਗਤ।
ਦੋ ਖਹਿਰਾ ਸਾਹਿਬ ਦਾ ਵੀ ਇਹੀ ਹੈ, ਜਿੱਥੇ ਭੁਲੱਥ ਦੇ
ਹੂੰ ਦੋਨਾਂ ਦਾ ਹੀ।
ਹਾਂਜੀ।
ਜਿਹੜਾ ਉਹਨਾਂ ਨੇ ਇਕੱਠ ਕਰਿਆ, ਬਹੁਤ ਇਕੱਠ ਹੋਇਆ। ਇਹਦੇ ਚੋਂ ਦੋ ਗੱਲਾਂ ਬਿਲਕੁਲ ਕਲੀਅਰ ਨੇ ਕਿ ਜਿਹੜੀ ਐਂਟੀ ਇਨਕੰਬੈਂਸੀ ਲਹਿਰ ਹੈ ਲੋਕਾਂ ਦੇ ਮਨਾਂ ਦੇ ਵਿੱਚ, ਸਰਕਾਰ ਦੇ ਖਿਲਾਫਤ ਦਾ ਜਜ਼ਬਾ ਹੈ ਜਿਹੜਾ ਸਰਕਾਰ ਦੇ ਖਿਲਾਫ, ਉਹਨੂੰ ਇਹ ਯੂਜ਼ ਕਰ ਰਹੇ ਨੇ ਔਰ ਉਹ ਹੈਗਾ।
ਹੂੰ ਹੂੰ ਹੂੰ
ਇਹਦਾ ਮਤਲਬ ਇਹ ਦਾ ਥਰਮਾਮੀਟਰ ਜਾਂ ਬੈਰੋਮੀਟਰ ਹੈ, ਇੱਥੋਂ ਦਿਖ ਰਹੀ ਹੈ ਗੱਲ ਕਿ ਜਿਹੜਾ ਸਰਕਾਰ ਦੇ ਖਿਲਾਫ ਬੋਲਦਾ ਉਹਨੂੰ ਰਿਸਪੌਂਸ ਜ਼ਿਆਦਾ ਮਿਲ ਰਿਹਾ,
ਹੂੰ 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 ਹੂੰ
ਬੋਲ ਰਹੇ ਨੇ ਜਾਂ ਘੱਟ ਉਲਟ ਬੋਲ ਰਹੇ ਨੇ ਉਹਨਾਂ ਨੂੰ ਰਿਸਪੌਂਸ ਨਹੀਂ ਮਿਲ ਰਿਹਾ।
ਹੂੰ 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 ਹੂੰ
ਧਿਆਨ 'ਚ ਰੱਖਦੇ ਹੋਏ Akali Dal ਨੇ ਆਪਣੀ ਯਾਤਰਾ, ਮਤਲਬ ਉਹਨਾਂ ਨੇ ਪਲਾਨ ਕੀਤੀ ਹੈ ਕਿ ਜੀ ਫਰਵਰੀ ਦੇ ਵਿੱਚ ਅਸੀਂ ਬਹੁਤ ਸਾਰੇ, ਮੇਰੇ ਖਿਆਲ 43 ਜਿਹੜੇ ਉਹਨਾਂ ਦੇ ਹੈਗੇ ਨੇ ਵਿਧਾਨ ਸਭਾ ਹਲਕੇ, ਉਹਨਾਂ 'ਚ ਉਹ ਜਾ ਕੇ ਕਰਨਗੇ ਪ੍ਰਚਾਰ। ਸੋ ਮੋਬਿਲਾਈਜੇਸ਼ਨ ਵੱਲ ਨੂੰ ਤੁਰ ਰਹੀ ਹੈ ਗੱਲਬਾਤ, ਇਹ ਸਰਕਾਰ ਦੇ ਲਈ ਬੜੀ ਮੁਸ਼ਕਲ ਖੜੀ ਕਰਨ ਵਾਲੀ ਗੱਲ ਹੈ।
ਹੂੰ ਹੂੰ
Congress ਦਾ ਤਾਂ ਚਲੋ ਇਹ ਹੈ ਵੀ ਲੀਡਰਸ਼ਿਪ ਦਾ ਰੌਲਾ ਹੈ, ਅੱਜ ਨਹੀਂ ਤਾਂ ਕੱਲ੍ਹ ਹੱਲ ਹੋ ਜਾਊਗਾ, ਨਹੀਂ ਕੱਲ੍ਹ ਹੱਲ ਹੋਊਗਾ ਤਾਂ ਇਹ ਲੋਕ ਬਾਹਰ ਨਿਕਲ ਜਾਣਗੇ। ਪਰ Punjab ਦੀ ਜਿਹੜੀ ਓਵਰ ਗਰਾਊਂਡ ਲੈਵਲ ਤੇ ਆਮ ਲੋਕਾਂ ਦੀ ਹਾਲਾਤ ਹੈ, ਆਮ ਲੋਕਾਂ ਨੂੰ ਕੋਈ ਰਿਲੀਫ ਨਹੀਂ ਮਿਲ ਰਹੀ, ਆਮ ਲੋਕਾਂ ਦੇ ਅੰਦਰ ਬੇਚੈਨੀ ਤੇ ਗੁੱਸਾ ਹੈ ਜਿਹਨੂੰ ਇਹ ਯੂਜ਼ ਕਰ ਰਹੇ ਨੇ।
ਹੂੰ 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 ਜੀ।
ਬਾਕੀ ਦੀ ਜਿਹੜੀ Congress ਲੀਡਰਸ਼ਿਪ ਹੈ ਉਹਨੂੰ ਯੂਜ਼ ਨਹੀਂ ਕਰ ਰਹੀ, ਉਹ ਮੋਬਿਲਾਈਜੇਸ਼ਨ ਨਹੀਂ ਕਰਦੇ, ਉਹ ਵਿਧਾਨ ਸਭਾ 'ਚ ਆਉਂਦੇ ਨੇ, PIL ਕਰਨੀ ਚਾਹੁੰਦੇ ਨੇ, ਕੋਰਟਾਂ 'ਚ, ਅਖਬਾਰਾਂ 'ਚ ਟਵੀਟ ਕਰ ਰਹੇ ਨੇ, ਇਹ ਅੱਗੇ ਜਾ ਰਹੇ ਨੇ ਦੋਨੇ।
ਹੂੰ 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 ਹੂੰ
ਇਹ ਲੋਕਾਂ
ਹਾਂ, ਜੇਕਰ ਇਹ ਡਾਕਟਰ ਸਾਹਿਬ, ਹਾਂਜੀ ਜੀ,
ਲੋਕ ਰਿਸਪੌਂਸ ਦੇ ਰਹੇ ਨੇ। ਦੂਜੇ ਪਾਸੇ ਸਰਕਾਰ ਦਾ ਕੰਮ ਹੈ ਜਿਹੜਾ ਵੀ ਉਹ ਕੋਈ ਛੋਟਾ ਮੋਟਾ ਫੰਕਸ਼ਨ ਕਰਦੇ ਨੇ, ਉਹ ਤੁਸੀਂ ਹੁਣ ਇਕੱਲੇ ਹੀ ਤੁਸੀਂ ਦੇਖੋ ਵੀ ਕਰੋੜਾਂ ਰੁਪਈਆ ਤਾਂ ਹੁਣ PRTC ਨੇ ਕਹਿ ਦਿੱਤਾ ਕਿ ਤੁਹਾਡੀਆਂ ਰੈਲੀਆਂ ਲਈ ਸਾਡੀਆਂ ਬੱਸਾਂ ਦਾ ਸਾਡਾ ਦਿਓ ਤੁਸੀਂ।
ਹੂੰ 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 ਜੀ ਜੀ।
ਉਹ ਚਾਹੇ ਉਹਨਾਂ ਨੇ ਨਲਕਾ ਵੀ ਲਾਉਣਾ ਹੋਵੇ ਤਾਂ ਉਹ ਕੇਜਰੀਵਾਲ ਸਾਹਿਬ ਨੂੰ ਸੱਦ ਕੇ ਉੱਥੇ ਰੈਲੀ ਕਰਦੇ ਨੇ, ਔਰ ਉਹ ਰੈਲੀ ਪੋਸਟ ਸਰਕਾਰੀ ਰੈਲੀ ਹੁੰਦੀ ਹੈ, ਸਰਕਾਰੀ ਮਸ਼ੀਨਰੀ ਰਾਹੀਂ ਹੁੰਦੀ ਹੈ, ਸਰਕਾਰੀ ਬੱਸਾਂ 'ਚ ਹੁੰਦੀ ਹੈ।
ਹੂੰ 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 ਜੀ।
ਇਸ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਇਹਦਾ ਮਤਲਬ ਇਹ ਹੈ ਕਿ ਜਿਹੜਾ ਮੈਂਡੇਟ ਮਿਲਿਆ ਸੀ ਆਮ ਆਦਮੀ ਪਾਰਟੀ ਨੂੰ, ਉਹਨਾਂ ਨੇ ਲਾਰਜਲੀ ਲੂਜ਼ ਕਰ ਲਿਆ।
ਹੂੰ ਜੀ।
ਪਰ ਲੂਜ਼ ਹੋ ਕੇ ਲੋਕ ਕਿੱਧਰ ਜਾਣ? ਉਹ ਅਕਾਲੀਆਂ ਵੱਲ ਜਾਣ, ਉਹ ਕਿਸੇ ਹੋਰ ਨਵੀਂ ਜਥੇਬੰਦੀ ਵੱਲ ਜਾਣ, ਜਾਂ ਇਹਨਾਂ ਦੇ ਜਿਹੜੇ ਲੀਡਰ ਨੇ ਉਹਨਾਂ ਵੱਲ ਜਾਣ? ਇਹ ਲੋਕਾਂ ਦੇ ਮਨ 'ਚ ਸਵਾਲ ਹੈ ਜਿਹਨੂੰ ਇਹ ਐਡਰੈਸ ਹੋ ਰਹੇ ਨੇ ਦੋਨੇ ਲੀਡਰ, ਚਾਹੇ ਆਪਸ ਲਹਿਦਾ ਲਹਿਦਾ ਹੀ ਨੇ ਬੇਸ਼ੱਕ।
ਹੂੰ
ਸੋ ਇੱਕ
ਹਾਂ, ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਜੇਕਰ ਆਪਾਂ ਇਹਨਾਂ ਲੀਡਰਾਂ ਦੀ ਸਰਗਰਮੀ ਦੀ ਗੱਲ ਕਰ ਲਈਏ, ਜਿੱਦਾਂ ਕਿ ਤੁਸੀਂ ਦੱਸਿਆ ਨਵਜੋਤ ਸਿੰਘ ਸਿੱਧੂ, ਸੁਖਪਾਲ ਸਿੰਘ ਖਹਿਰਾ, ਤੇ ਅੱਗੇ ਜਿਹੜੀ ਇੱਕ Akali Dal ਦੇ ਵਿੱਚੋਂ ਜਿਹੜੀ ਵਧੇਰੇ ਸਰਗਰਮੀ ਵਿਖਾਈ ਦੇ ਰਹੀ ਹੈ ਉਹ ਹੈ ਬਿਕਰਮ ਸਿੰਘ ਮਜੀਠੀਆ ਦੀ, ਤੇ Congress ਦੇ ਇੱਕ ਹੋਰ ਨੇ ਜਿਹੜੇ ਸ਼ਾਇਦ ਕਾਰਜਕਾਰੀ ਪ੍ਰਧਾਨ ਨੇ ਲੁਧਿਆਣੇ ਨਾਲ ਸੰਬੰਧ, ਜਿਹੜੇ ਪਿਛਲੇ ਦਿਨੀ ਜੇਲ੍ਹ ਦੇ ਵਿੱਚ ਵੀ ਰਹੇ ਨੇ। ਤਾਂ ਇਹ ਸਾਰੇ ਲੀਡਰ ਨਾ ਮਤਲਬ ਪਿਛਲੇ ਵੱਖ-ਵੱਖ ਸਮੇਂ ਜੇਲ੍ਹਾਂ ਦੇ ਵਿੱਚ ਕਾਫੀ ਸਮਾਂ ਇਹਨਾਂ ਨੇ ਬਿਤਾਇਆ, ਤੇ ਹੁਣ ਇਹਨਾਂ ਦੀ ਹੀ ਸਰਗਰਮੀ ਆਪਾਂ ਦੇਖਦੇ ਹਾਂ। ਜਿਵੇਂ ਸੁਖਪਾਲ ਸਿੰਘ ਖਹਿਰਾ ਹੁਣ ਜੇਲ੍ਹ ਚੋਂ ਆਏ ਨੇ, ਇੱਦਾਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਵੀ ਜੇਲ੍ਹ ਦੇ ਵਿੱਚ ਰਹੇ, ਨਵਜੋਤ ਸਿੰਘ ਸਿੱਧੂ ਵੀ ਜੇਲ੍ਹ ਦੇ ਵਿੱਚ ਰਹੇ, ਤੇ ਹੁਣ ਜਿਹੜੀ ਸਰਗਰਮੀ ਹੈ ਇਹ ਸਾਰੇ ਜਿਹੜੇ ਲੋਕ ਨੇ ਜੇਲ੍ਹਾਂ ਚੋਂ ਆਏ, ਖਾਸ ਕਰਕੇ ਪਹਿਲਾਂ ਤਾਂ Akali Dal ਦੇ ਵਿੱਚ ਇੱਕ ਤਕਰੀਰ ਹੁੰਦੀ ਸੀ ਵੱਡੇ ਆਗੂਆਂ ਦੀ ਕਿ ਪਾਰਟੀ ਦੇ ਪੁਰਾਣੇ ਆਗੂ ਨੇ ਇੰਨਾ ਸਮਾਂ ਜੇਲ੍ਹ ਕੱਟੀ ਲੋਕਾਂ ਲਈ, ਪਰੰਤੂ ਇਹ ਤਾਜ਼ਗੀਆਂ ਜਿਹੜੀਆਂ ਨਵੀਆਂ ਤਰ੍ਹਾਂ ਦੀ ਜੇਲ੍ਹ ਕੱਟੀ ਆਗੂਆਂ ਨੇ, ਤਾਂ ਇਹਨਾਂ ਦੀ ਸਰਗਰਮੀ ਦਾ ਆਪਾਂ ਕਿਵੇਂ ਜੇਲ੍ਹ ਚੋਂ ਆ ਕੇ ਫਿਰ ਇਹਨਾਂ ਦੀ ਹੀ ਸਰਗਰਮੀ, ਇਹਨੂੰ ਕਿਵੇਂ ਦੇਖਦੇ ਹਾਂ ਡਾਕਟਰ ਸਾਹਿਬ ਆਪ?
ਦੇਖੋ, ਇੱਕ ਤਾਂ ਪੈਰਾਮੀਟਰ ਪੁਰਾਣੇ ਪਿੰਡ ਸਭ ਬਦਲ ਗਏ। ਦੇਖੋ, ਪਹਿਲੀਆਂ ਜਿਹੜੀਆਂ ਗੁਰਦੁਆਰਾ ਸੁਧਾਰ ਲਹਿਰ ਦੇ ਲਈ, ਆਜ਼ਾਦੀ ਦੇ ਲਈ ਜਿਹੜੀਆਂ ਜੇਲ੍ਹਾਂ ਕੱਟੀਆਂ ਗਈਆਂ, ਹੋਰ ਚੀਜ਼ ਸੀ। ਜਿਹੜੀਆਂ ਹੁਣ ਦੀਆਂ ਜੇਲ੍ਹਾਂ ਕੱਟੀਆਂ ਗਈਆਂ ਨੇ, ਇਹ ਕੋਈ ਦੇਸ਼ ਭਗਤੀ ਲਈ ਜੇਲ੍ਹਾਂ ਨਹੀਂ ਕੱਟੀਆਂ ਗਈਆਂ।
ਹੂੰ ਹੂੰ
ਉਹਨਾਂ ਦਾ ਵੀ ਨਸ਼ਿਆਂ ਦੇ ਕੇਸ 'ਚ ਫਸੇ ਗਏ ਮਜੀਠੀਆ ਸਾਹਿਬ ਵੀ, ਖਹਿਰਾ ਸਾਹਿਬ ਤੇ ਕੇਸ ਲਗਭਗ ਉੱਦਾਂ ਦਾ ਹੀ ਪਾਇਆ ਗਿਆ ਜਾਂ ਪੈ ਗਿਆ ਕਹਿ ਲਓ, ਜੋ ਵੀ ਸੀ।
ਹੂੰ
ਇਹਨਾਂ ਨੇ ਖੁਦ ਉਸ ਟਾਈਮ ਪਾਇਆ ਸੀ ਅਕਾਲੀਆਂ ਨੇ, ਤੇ ਇਹ ਕਹਿ ਰਹੇ ਸੀ ਆਪਣੇ ਆਮ ਆਦਮੀ ਪਾਰਟੀ ਵਾਲੇ ਵੀ ਝੂਠਾ ਕੇਸ ਹੈ। ਸਿੱਧੂ ਸਾਹਿਬ ਤੇ ਪੁਰਾਣਾ ਇੱਕ ਐਕਸੀਡੈਂਟ ਦਾ ਕੇਸ ਸੀਗਾ ਕਿ ਚਲੋ ਜਵਾਨੀ 'ਚ ਉਹਨਾਂ ਤੋਂ ਗਲਤੀ ਹੋਈ ਜਾਂ ਨਹੀਂ ਹੋਈ, ਜੋ ਵੀ ਸੀ, ਪਰ ਉਹ ਬਹੁਤ ਸੁਪਰੀਮ ਕੋਰਟ ਤੱਕ ਜਾ ਕੇ ਉਹ ਕੇਸ ਪੁਰਾਣਾ ਚੱਕ ਕੇ, ਮਤਲਬ ਇਹਨਾਂ ਦੇ ਉੱਪਰ ਜੇਲ੍ਹ ਦੀ ਜਾਂ ਹੋਰ ਚੀਜ਼ ਲੱਗ ਰਹੀ ਹੈ, ਉਹ ਅਸਲ 'ਚ ਸਿਆਸੀ ਬਦਲਾ।
ਹੂੰ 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 ਇੱਕ ਲੁਧਿਆਣਾ ਨਾਲ ਸੰਬੰਧਿਤ ਸਾਬਕਾ ਮੰਤਰੀ ਭੂਸ਼ਣ ਸ਼ਾਇਦ, ਉਹ ਵੀ ਪਿਛਲੇ ਸਮੇਂ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹੇ, ਉਹ ਵੀ ਇੰਨੇ ਦਿਨੀ ਕਾਫੀ ਸਰਗਰਮ ਨੇ ਕਾਂਗਰਸੀ ਹਲਕਿਆਂ ਦੇ ਵਿੱਚ।
ਉਹ ਤਾਂ ਚਲੋ ਸਰਗਰਮ ਹੋਏ, ਧਰਮਸੋਤ ਹੋਏ, ਉਹ ਤਾਂ ਸਕੈਂਡਲ ਉਹਨਾਂ ਦੇ ਸਪਸ਼ਟ ਨੇ, ਜੱਗ ਜ਼ਾਹਰ ਨੇ।
ਹੂੰ ਜੀ
ਇਹਨਾਂ ਦੇ ਉੱਪਰ ਕੋਈ ਉੱਦਾਂ ਦਾ ਨਹੀਂ ਹੈ ਵੈਸੇ। ਇਹ ਥੋੜ੍ਹੇ ਜਿਹੇ ਇਹਨਾਂ ਦੇ ਕੇਸ ਨੇ ਜਿਹੜੇ,
ਹਾਂ, ਇਹਨਾਂ ਨੇ ਨਿਰਦੋਸ਼ ਵੀ ਆਪਣੇ ਨੂੰ ਦੱਸਦੇ। ਹਾਂ ਜੀ।
ਇਹਨਾਂ ਦੇ ਕੇਸ ਨੇ ਅਸਲ 'ਚ ਸਿਆਸੀ ਬਦਲਾਖੋਰੀ ਵਾਲੇ, ਕਿ ਜੀ ਅਸੀਂ ਦੋਸ਼ ਤਾਂ ਨਹੀਂ ਹੈ ਸਾਡੇ ਉੱਪਰ, ਕਿਉਂਕਿ ਇਹ ਦੋਸ਼ ਲਾ ਕੇ ਸਾਨੂੰ ਤੰਗ ਕੀਤਾ ਜਾ ਰਿਹਾ।
ਹੂੰ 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 ਹੂੰ
ਇਹ ਦੋਨਾਂ ਦਾ ਡਿਫਰੈਂਸ ਹੈ ਕਿ ਜਿਹੜੇ ਜਿਹੜੇ ਫੜੇ ਹੀ ਗਏ ਉਹਨਾਂ ਦੇ ਤਾਂ ਪੀਏ ਹੋਰ ਸਾਰਿਆਂ ਨੇ ਦੱਸਤਾ ਕਿ ਭਾਈ ਕਰੋੜਾਂ ਰੁਪਈਏ ਦੇ ਘਪਲੇ ਹੋਏ ਨੇ।
ਹੂੰ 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 ਹੂੰ
ਅੱਛਾ, ਉਹ ਤਾਂ ਕੋਰਟ ਦੇ ਵਿੱਚ ਹੁੰਦਾ ਨਹੀਂ ਹੁੰਦਾ ਹੋਰ ਚੀਜ਼ ਹੈ।
ਹੂੰ
ਇਹਨਾਂ ਦੇ ਉੱਪਰ, ਈਵਨ ਮਜੀਠੀਆ ਦੇ ਉੱਪਰ ਵੀ ਜਾਂ ਖਹਿਰਾ ਸਾਹਿਬ ਦੇ ਉੱਪਰ, ਮਜੀਠੀਆ ਤੇ ਤਾਂ ਜੇ ਫੇਰ ਲੱਗਦਾ ਕਿ ਉਹ ਜਿਹੜੇ ਭੋਲਾ ਸੀ ਜਾਂ ਕੰਧੋਲਾ ਸੀ, ਉਹਨਾਂ ਦੇ ਬਿਆਨ ਸਾਰਾ ਕੁਝ ਸੀਗਾ, ਕੁਛ ਨਾ ਕੁਛ ਸਰਕਮਸਟੈਂਸ਼ੀਅਲ ਐਵੀਡੈਂਸ ਜ਼ਰੂਰ ਸੀ ਸਰਕਾਰ ਦੇ ਕੋਲ।
ਹੂੰ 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 ਹੂੰ
ਉਹ ਚੰਨੀ ਨੇ ਕੇਸ ਦਰਜ ਕੀਤਾ, ਇਹਨਾਂ ਨੇ ਉਹਨੂੰ ਪਰਸਿਊ ਕੀਤਾ ਉਸ ਤਰੀਕੇ ਦੇ ਨਾਲ ਕਹਿ ਲਓ।
ਹੂੰ ਹੂੰ ਹੂੰ
ਖਹਿਰੇ ਦੇ ਉੱਪਰ ਤਾਂ ਖੈਰ ਉਹ ਬਣਾਇਆ ਗਿਆ ਕੇਸ ਲੱਗਦਾ ਹੈ, ਬਾਕੀ ਕੋਰਟ ਆਪਾਂ ਤਾਂ ਕੌਣ ਹੁੰਦੇ ਆ ਗੱਲ ਕਹਿਣ ਵਾਲੇ।
ਹੂੰ
ਸਿੱਧੂ ਕੇਸ ਸੀ 23 ਦਾ ਕੇਸ ਸੀਗਾ ਤੇ ਉਹ 'ਚ ਜਿੰਨੀ ਕੁ ਮੈਕਸੀਮਮ ਜੇਲ੍ਹ ਹੋ ਸਕਦੀ ਸੀ ਉਹਨਾਂ ਨੇ ਕੱਟ ਲਈ।
ਹੂੰ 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 ਬਿਲਕੁਲ ਬਿਲਕੁਲ।
ਸੋ ਇਹ ਤਿੰਨਾਂ ਦੀ ਪੋਜੀਸ਼ਨ ਹੈ।
ਹੂੰ ਹੂੰ ਹੂੰ
ਇਹਨਾਂ ਨੂੰ ਇਹ ਲੱਗਦਾ ਵੀ ਹੁਣ ਸਾਡਾ ਹੋਰ ਕੀ ਵਿਗਾੜਨਾ, ਸਾਡੀ ਪੱਗ ਨੂੰ ਤਾਂ ਹੱਥ ਪਾ ਹੀ ਲਿਆ,
ਹੂੰ ਜੀ।
ਕਿ ਗੁੱਸਾ ਵੀ ਹੈ, ਮਤਲਬ ਜੋ ਗੁੱਸਾ ਵੀ ਹੈ, ਜਵਾਨ ਵੀ ਨੇ ਜੇ ਉਸ ਤਰੀਕੇ ਦੇ ਨਾਲ।
ਹੂੰ ਹੂੰ ਹੂੰ
ਸੋ ਇਹਨਾਂ ਨੇ ਤਾਂ ਤਰੀਕਾ ਬੋਲਣ ਦਾ ਹੀ ਬਣਦਾ ਹੈ।
ਹੂੰ ਹੂੰ ਹੂੰ
ਪਰ ਮਜੀਠੀਆ ਸਾਹਿਬ ਦਾ ਉਸ ਤਰ੍ਹਾਂ ਦਾ ਰੈਲੀਆਂ ਵਾਲਾ ਕਲਚਰ ਨਹੀਂ ਹੈ ਜਿਹੜਾ ਕਿ ਸਿੱਧੂ ਸਾਹਿਬ ਦਾ।
ਹਾਂ, ਠੀਕ ਹੈ, ਉਹਨਾਂ ਦਾ ਵੱਖਰਾ ਵਖਰੇਵਾਂ ਹੈ, ਸਰਗਰਮੀ ਹੈਗੀ ਹੈ ਪਰੰਤੂ ਦੂਜੇ ਪੱਧਰ ਤੇ। ਜੀ।
ਇਹ ਤਾਂ ਕਲੀਅਰ ਕੱਟ ਏਜੰਡਾ ਲੈ ਕੇ ਚੱਲ ਰਹੇ ਨੇ Navjot Sidhu ਤਾਂ ਕਿ ਜੀ ਆਹ ਸਾਡੀ ਇਕੋਨੋਮੀ ਹੈ, ਆਹ ਸਾਡੇ ਪੈਸਾ ਇੱਥੋਂ ਇੱਥੋਂ ਰੇਤੇ ਦੇ ਵਿੱਚੋਂ, ਕੇਬਲ ਚੋਂ, ਇਹਨਾਂ ਮਾਫੀਆ ਦੇ ਰਾਹੀਂ ਇੰਨਾ ਪੈਸਾ ਜਾ ਰਿਹਾ ਜਿਹੜਾ ਸਟੇਟ ਦੇ ਖਜ਼ਾਨੇ 'ਚ ਆਉਣਾ ਚਾਹੀਦਾ, ਖੋਟੀ ਸ਼ਰਾਬ ਦੇ ਵਿੱਚੋਂ, ਤੇ ਜਿਹੜਾ ਇਸ ਤਰੀਕੇ ਨਾਲ ਆ ਸਕਦਾ।
ਹੂੰ ਹੂੰ ਹਾਂ, ਬਿਲਕੁਲ। ਜੀ ਜੀ ਜੀ
ਉਹ ਤਾਂ ਇਹ ਕਹਿੰਦੇ ਨੇ ਵੀ ਮਤਲਬ ਇਹ ਜਾਂ ਤਾਂ ਇਹ ਸਰਕਾਰ ਕਰੇ, ਨਹੀਂ ਤਾਂ ਫਿਰ ਤੁਸੀਂ ਮੈਨੂੰ CM ਬਣਾਓ। ਚਾਹੇ ਆਪਣੇ ਮੂੰਹੋਂ ਨਹੀਂ ਵੀ ਕਹਿ ਰਹੇ, ਉਹ ਕਹਿੰਦੇ ਵੀ ਇਹੋ ਜਿਹਾ CM ਚਾਹੀਦਾ ਜਿਹੜਾ 50,000 ਕਰੋੜ ਲਿਆ ਕੇ ਦੇਵੇ, ਕਿਉਂਕਿ ਲੋਕਾਂ ਦਾ ਪੈਸਾ, ਲੋਕਾਂ ਦਾ ਪੈਸਾ ਲੋਕਾਂ ਦੇ ਖਜ਼ਾਨੇ ਵਿੱਚ ਨਹੀਂ ਜਾ ਰਿਹਾ। ਮੋਟੀ ਜਿਹੀ ਗੱਲ ਕਹਿ ਰਹੇ। ਅੱਛਾ, ਦੂਜੀ ਚੀਜ਼ ਇਹ ਹੈ ਕਿ ਜਿਹੜਾ Punjab ਦਾ ਹਾਲਾਤ ਹੈ ਨਾ, ਲਗਭਗ ਜੇ ਤੁਸੀਂ ਇਹਦਾ ਸਮਾਜ ਵਿਗਿਆਨਕ ਐਨਾਲਿਸਿਸ ਜਿਹੜਾ ਅਸੀਂ ਕਰਦੇ ਹੁੰਦੇ ਹਾਂ, ਕਿ ਜਦ ਤੋਂ ਕਿਸਾਨ ਮੋਰਚਾ ਲੱਗਿਆ ਹੈ, Punjab ਦੀ ਸੁਸਾਇਟੀ ਹੈ ਜਿਹੜੀ ਉਹ ਪੈਰਾਂ ਸਿਰ ਨਹੀਂ ਹੈ। ਇਹ ਅਜੇ ਚੇਂਜ ਦੇ ਮੂਡ 'ਚ ਹੀ ਘੁੰਮ ਰਹੀ ਹੈ, ਉਹਦੇ ਵਿੱਚ ਹੀ ਇਲੈਕਸ਼ਨਾਂ ਹੋ ਗਈਆਂ, ਉਹਦੇ 'ਚ ਸਰਕਾਰਾਂ ਵੀ ਬਦਲ ਗਈਆਂ, ਪਰ Punjab ਦੇ ਲੋਕ ਅਜੇ ਵੀ ਉਸੇ ਮੂਡ 'ਚ ਨੇ ਕਿ ਉਹਨਾਂ ਨੂੰ ਸ਼ਾਂਤੀ ਜਾਂ ਟਿਕਾਅ ਨਹੀਂ ਹੈ। ਉਹ ਕੁਝ ਵੱਡਾ ਚਾਹੁੰਦੇ ਨੇ ਚੇਂਜ ਕਰਨੀ, ਜਿਹੜਾ ਅਸਲੀ ਬਦਲਾਅ ਚਾਹੁੰਦੇ ਨੇ ਕਿ ਜਿੱਦਾਂ ਦੀ ਜ਼ਿੰਦਗੀ ਉਹਨਾਂ ਨੂੰ ਦਿੱਤੀ ਗਈ ਉਹ ਨਹੀਂ ਜਿਉਣੀ ਚਾਹੁੰਦੇ ਉਹ।
ਹੂੰ ਹੂੰ ਹੂੰ
ਇਸ ਚੀਜ਼ ਦੇ ਵਿੱਚ ਲੋਕਾਂ ਨੂੰ ਰਿਸਪੌਂਸ ਮਿਲ ਰਿਹਾ ਹੈ, ਪਰ ਅਜੇ ਲੀਡਰਸ਼ਿਪ ਮੇਰਾ ਖਿਆਲ ਹੈ Punjab 'ਚ ਨਾ ਜਿੱਦਾਂ ਦੀ ਲੀਡਰਸ਼ਿਪ Punjab ਨੂੰ ਚਾਹੀਦੀ ਹੈ ਅਜੇ ਉਹ ਇਮਰਜ ਨਹੀਂ ਕੀਤੀ। ਠੀਕ ਹੈ ਨਾ ਸਾਰੇ?
ਡਾਕਟਰ ਸਾਹਿਬ, ਗਠਬੰਧਨ ਦੀ ਜਿਹੜੀ ਗੱਲ ਚਰਚਾ ਸਮੇਂ ਸਮੇਂ ਉੱਠਦੀ ਰਹੀ ਹੈ, Congress ਆਪ ਦਾ ਇੰਡੀਆ ਗੱਠਜੋੜ ਦੇ ਮੁਤਲਕ, ਇੱਦਾਂ Akali Dal ਦਾ ਬਸਪਾ ਨਾਲ ਜਾਂ ਭਾਜਪਾ ਨਾਲ, ਇਹ ਸਾਰੇ ਇਹ ਵੀ ਵਿੱਚ ਵਿਚਾਲੇ ਅਜੇ ਖੜੇ ਹੈ, ਇਹ ਵੀ ਸਾਹਮਣੇ ਆਉਣ, ਇਸ ਤੋਂ ਬਾਅਦ ਹੀ ਕਈ ਗੱਲਾਂ ਜਿਹੜੀਆਂ ਉੱਭਰ ਕੇ ਸਾਹਮਣੇ ਆਉਣਗੀਆਂ।
ਇਹ ਤਾਂ ਪਿੰਡਰ ਸਾਹਿਬ ਕੱਲ੍ਹ ਨੂੰ ਰਾਮ ਲੱਲਾ ਦਾ ਹੋ ਜਾਣਾ ਉੱਥੇ ਕਾਰੋਬਾਰ, ਉਹ ਤੋਂ ਬਾਅਦ ਇਲੈਕਸ਼ਨਾਂ ਡਿਕਲੇਅਰ ਹੋ ਜਾਣੀਆਂ ਨੇ।
ਹੂੰ
ਇਹ ਕਲੀਅਰ ਹੀ ਹੈ ਕਿ ਬਸਪਾ, ਭਾਜਪਾ ਤੇ Akali Dal ਇੱਕ ਪਾਸੇ ਹੈ, ਇਹ ਦੂਜੇ ਇੱਕ ਪਾਸੇ ਨੇ।
ਹੂੰ ਹੂੰ
ਪਰ ਇਹ ਹੈ ਕਿ ਮੈਨੂੰ ਲੱਗਦਾ Punjab ਦੇ ਵਿੱਚ Congress ਦਾ ਬੁਰਾ ਹਾਲ ਇਸ ਕਰਕੇ ਹੋਣਾ ਹੈ ਕਿ Congress ਦੁਬਿਧਾ ਦੇ ਵਿੱਚ ਹੈ।
ਹੂੰ ਜੀ।
ਆਮ ਆਦਮੀ ਪਾਰਟੀ ਦੁਬਿਧਾ 'ਚ ਨਹੀਂ, ਉਹ ਤਾਂ Bhagwant Mann ਨੇ ਤਾਂ ਕਹਿ ਦਿੱਤਾ ਅਸੀਂ ਤਾਂ ਸਾਰੀਆਂ ਜਿੱਤਾਂਗੇ।
ਹੂੰ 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 ਜੀ।
ਪਤਾ ਨਹੀਂ ਉਹਦੇ ਕਹਿਣ ਦਾ ਮਤਲਬ ਕੀ ਹੈ, ਆਉਣ ਵਾਲੇ 5-4 ਦਿਨਾਂ 'ਚ ਲੱਗ ਜਾਊਗਾ ਉਹ ਵੀ ਪਤਾ, ਪਰ ਉਹ ਹੱਕ ਖਾਣੇ ਦਾ ਮਤਲਬ ਸਮਝੌਤੇ ਦੇ।
ਹੂੰ ਹੂੰ ਹੂੰ
Congress ਦਾ ਆਮ ਵਰਕਰ, Congress ਦੇ ਆਮ ਲੀਡਰ ਵੀ ਮੈਜੋਰਟੀ ਲਗਭਗ 90% ਵੀ ਹੱਕ 'ਚ ਨਹੀਂ ਹੋਣਾ।
ਹੂੰ ਜੀ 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 ਬਿਲਕੁਲ।
ਇਸ ਕਰਕੇ ਮੇਰਾ ਖਿਆਲ ਇਹ ਹੈ ਵੀ ਇਹ ਅਜੇ ਲਾਈਨ ਇਹ ਤਾਂ ਵੱਜੂਗੀ ਅਜੇ। ਪਰ ਇਹ ਜਿਹੜੀਆਂ ਰੈਲੀਆਂ ਹੋ ਰਹੀਆਂ ਨੇ, ਜਿਹੜੇ ਝਗੜੇ ਹੋ ਰਹੇ ਨੇ, ਇਹ ਇਕੱਲੇ ਲੋਕ ਸਭਾ ਦੇ ਉਹਦੇ ਨਾਲ ਹੱਲ ਨਹੀਂ ਹੋਣੇ।
ਹੂੰ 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 ਜੀ।
ਇਹ ਤਾਂ 27 ਦੀ ਜਿਹੜੀ ਵਿਧਾਨ ਸਭਾ Election ਹੈ ਉਧਰਲੇ ਪਾਸੇ ਵੱਲ ਨੂੰ ਇਹ ਤਾਂ ਗੱਲ ਤੁਰ ਰਹੀ ਹੈ ਕਿ CM ਕੌਣ ਹੋਵੇ ਆਖਰਕਾਰ,
ਹੂੰ ਜੀ ਜੀ ਬਿਲਕੁਲ।
ਕਿਉਂਕਿ ਸੀਐਮ ਉਹ ਸਮਝਦੇ ਨੇ ਵੀ CM ਹੈ ਨਹੀਂ,
ਹੂੰ
ਦਿੱਲੀ ਵਾਲੇ ਚਲਾ ਰਹੇ ਨੇ। ਮਤਲਬ ਇਹ ਉਹਨਾਂ ਦੀ ਜਿਹੜੀ ਪਰਸੈਪਸ਼ਨ ਹੈ, ਜੇ ਤੁਸੀਂ ਪ੍ਰਾਈਵੇਟਲੀ ਕਿਸੇ ਨਾਲ ਵੀ ਗੱਲ ਕਰੋ, ਉਹਨਾਂ ਨੂੰ ਲੱਗਦਾ ਹੈ ਕਿ ਸਰਕਾਰ ਨਾਂ ਦੀ ਚੀਜ਼ ਹੈ ਨਹੀਂ, ਸਿਰਫ ਖਬਰ ਸਰਕਾਰ ਹੈ, ਸਿਰਫ ਐਡਵਰਟਾਈਜ਼ਮੈਂਟ ਦੀ ਸਰਕਾਰ ਹੈ, ਬਾਕੀ ਤਾਂ ਉੱਥੋਂ ਦਿੱਲੀਓਂ ਚੱਲ ਰਿਹਾ ਸਾਰਾ ਕੁਛ।
ਹੂੰ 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 ਜੀ।
ਡਿਸੀਜਨ ਮੇਕਿੰਗ ਵਾਲਾ ਮਤਲਬ ਹਿੱਸਾ ਜਿਹੜਾ ਵੀਕ ਹੈ ਬਹੁਤ ਸਰਕਾਰ ਦਾ, ਉਸ ਹਿਸਾਬ ਨਾਲ ਬਹੁਤ ਸਾਰੇ ਫੈਸਲੇ ਕਰਦੇ ਨੇ, ਵਾਪਸ ਲੈਣੇ ਪੈਂਦੇ ਨੇ।
ਹੂੰ ਹੂੰ ਹੂੰ
ਇਹ ਇੱਕ ਚੀਜ਼ ਮਤਲਬ ਉਹਨਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਘਰ ਕੀਤੀ ਹੋਈ ਹੈ।
ਕਹਿੰਦਾ ਭਾਵ ਡਾਕਟਰ ਸਾਹਿਬ, ਜਿਵੇਂ Navjot Singh Sidhu, ਇਹ ਵੀ ਫਿਰ ਅਗਲੀ ਜਿਹੜੀ ਹੈ 27 ਦੀ ਇਲੈਕਸ਼ਨ ਦੀ ਤਿਆਰੀਆਂ ਦੇ ਵਿੱਚ ਨੇ, ਮੁੱਖ ਮੰਤਰੀ ਦੀ ਕੁਰਸੀ ਦੀ ਦੌੜ ਦੀ ਹੈ ਹਿੱਸਾ ਹੈ ਉਹਨਾਂ ਦਾ, ਰੈਲੀਆਂ ਦਾ ਵੀ। ਉਧਰੋਂ ਆਪਾਂ ਸੁਖਪਾਲ ਸਿੰਘ ਖਹਿਰਾ ਨੂੰ ਵੀ ਇਸ ਕੜੀ ਦੇ ਵਿੱਚ ਦੇਖ ਸਕਦੇ ਹਾਂ।
ਦੇਖੋ, ਖਹਿਰਾ ਸਾਹਿਬ ਦਾ ਵੀ ਇੱਕ ਹੈ ਕਿ ਜਿਹੜੀ ਉਹਨਾਂ ਦੀ ਸਿਆਸਤ ਹੈ, ਉਹਨਾਂ ਦੇ ਫਾਦਰ ਅਕਾਲੀ ਸੀਗੇ ਅਸਲ ਦੇ ਵਿੱਚ। ਹੁਣ ਵੀ ਉਹ ਸਿੱਖ ਯੂਥ ਜਿਹੜਾ ਡਿਬਰੂਗੜ੍ਹ ਦੇ ਵਿੱਚ ਬੈਠਾ ਉਹਦੀ ਗੱਲ ਹਮੇਸ਼ਾ ਕਰਦੇ ਜਿਹੜੀ Congress ਨਹੀਂ ਕਰਦੀ।
ਹੂੰ ਜੀ।
ਜੇ ਤੁਹਾਨੂੰ Congress ਦੇ ਵਿੱਚ ਬੇਅੰਤ ਸਿੰਘ ਦੇ ਜਿਹੜੇ ਆਪਣੇ ਰਿਲੇਟਿਵ ਹੈਗੇ ਨੇ ਮਿਸਟਰ ਬਿੱਟੂ, ਆਪਣੇ ਰਵਨੀਤ, ਉਹਨਾਂ ਦੇ ਵਿਊ ਲਓ ਤੁਸੀਂ, ਜਾਂ ਜਿਹੜੀ ਹਿੰਦੂ ਲੀਡਰਸ਼ਿਪ ਹੈ ਉਹਦੇ ਵਿਊ ਲਓ ਤੇ ਖਹਿਰਾ ਸਾਹਿਬ ਦੇ ਲਓ,
ਹਾਂਜੀ, ਰਵਨੀਤ ਸਿੰਘ ਹਾਂ ਬਿਲਕੁਲ ਅਲੱਗ ਥਲੱਗ ਨੇ ਸਾਰੇ ਜੀ।
ਪਰ ਡਿਫਰੈਂਸ ਨੇ ਆਪਣੇ ਆਪ ਦੇ ਵਿੱਚ ਦਿਖਦੇ ਨੇ ਉਹ ਫਿਰ।
ਹੂੰ ਹੂੰ ਹੂੰ
ਇਹ ਮੇਰਾ ਖਿਆਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ Congress ਦੀ ਬੁੱਕਲ 'ਚ ਨਹੀਂ ਸਮਾਈਆਂ ਰਹਿ ਸਕਦੀਆਂ, ਚਾਹੇ ਇਹ ਬਾਹਰ ਜਾਣ ਜਾਂ Congress ਲੀਡਰਸ਼ਿਪ ਨੂੰ ਬਦਲੇ ਜਾਂ ਕੁਛ ਜੋ ਮਰਜ਼ੀ ਉਹਨਾਂ ਦੀ ਹਾਈ ਕਮਾਂਡ ਕੁਛ ਕਰੇ, ਪਰ ਇਹ ਹੋਊਗਾ ਦੀਆਂ ਇਲੈਕਸ਼ਨਾਂ ਤੋਂ ਬਾਅਦ ਹੀ।
ਹੂੰ ਜੀ। ਹੂੰ ਹੂੰ
Congress ਨੇ ਘੱਟ ਖਾਣੀ ਹੈ ਨਾ ਇਲੈਕਸ਼ਨਾਂ 'ਚ, Punjab 'ਚ ਘੱਟੋ ਘੱਟ, ਉਹ ਤੋਂ ਬਾਅਦ ਦੇ ਵਿੱਚ ਮੇਰਾ ਖਿਆਲ ਇਹ ਹੈ ਵੀ ਉੱਧਰ ਨੂੰ ਗੱਲ ਵੱਧ ਰਹੀ ਹੈ।
ਹੂੰ ਹੂੰ ਹੂੰ। ਤੁਹਾਡੇ ਕਹਿਣ ਦਾ ਭਾਵ ਕਿ ਜਿਹੜਾ ਅਯੁੱਧਿਆ ਦਾ ਰਾਮ ਲੱਲਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਹੈ, ਭਲਕੇ ਉਹ ਨਿਬੜਨਾ, ਇਸ ਤੋਂ ਬਾਅਦ ਜਿਹੜੀਆਂ ਆਮ ਚੋਣਾਂ ਦਾ ਬਿਗਲ ਕਿਤੇ ਨਾ ਕਿਤੇ ਵੱਜਣ ਦੀ ਵੱਡੀ ਸੰਭਾਵਨਾ ਜਲਦੀ ਹੋਈ।
ਕੁਦਰਤੀ ਹੈ ਜੀ, ਉਹ ਤਾਂ ਦੇਖੋ ਕੋਈ ਵੀ ਪਾਰਟੀ ਹੈ ਜਿਹੜੀ ਬਿਲਕੁਲ ਪੀਕ ਦਾ ਫੰਕਸ਼ਨ ਉਹਨਾਂ ਦਾ ਕੱਲ੍ਹ ਹੋ ਜਾਣਾ, ਉਹਦਾ ਜੇ ਕੋਈ ਲਾਹਾ ਲੈਣਾ ਤਾਂ ਜਲਦੀ ਇਲੈਕਸ਼ਨਾਂ ਕਰਾ ਲੈਣੀਆਂ ਚਾਹੀਦੀਆਂ ਨੇ।
ਹੂੰ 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 ਹੂੰ
ਜੇ ਲੇਟ ਕਰਨਗੇ ਤਾਂ ਫਿਰ ਉਹਦੇ ਤੋਂ ਸਗੋਂ ਉਹ ਜਿਹੜੀ ਇੱਕ ਹਾਈਪ ਬਣੀ ਹੁੰਦੀ ਹੈ ਉਹ ਕੱਟਣੀ ਸ਼ੁਰੂ ਹੋ ਜਾਂਦੀ ਹੈ।
ਹੂੰ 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 ਹੂੰ। ਸ਼ਾਇਦ ਪਿਛਲੀ ਵਾਰ ਜਦੋਂ 2019 ਦੇ ਵਿੱਚ ਮਾਰਚ ਦੇ ਜਿਹੜੇ ਪਹਿਲੇ ਪੰਦਰਵਾੜੇ ਦੇ ਦੌਰਾਨ ਜਿਹੜਾ ਚੋਣਾਂ ਦਾ ਐਲਾਨ ਹੋਇਆ ਸੀ ਮੁੱਢਲਾ, ਤੇ ਐਤਕੀ ਤਾਂ ਫਿਰ ਹਾਂਜੀ।
ਮਤਲਬ ਜਿਸ ਤਰ੍ਹਾਂ ਬਸ ਇਹ ਤੋਂ ਬਾਅਦ ਆਪਾਂ ਇਹ ਆਸ ਰੱਖੀਏ ਕਿ ਵੱਡਾ ਫੰਕਸ਼ਨ ਜਦੋਂ ਇਹ ਹੋ ਗਿਆ ਤਾਂ ਇਹ ਤੋਂ ਬਾਅਦ ਕਿਸੇ ਵੀ ਟਾਈਮ ਇਹ ਐਕਸਪੈਕਟਡ ਹੈ ਕਿ ਇਲੈਕਸ਼ਨਾਂ ਦਾ ਮਤਲਬ ਡਿਕਲੇਰੇਸ਼ਨ ਹੋ ਜਾਊਗੀ ਮੇਰੇ ਖਿਆਲ ਦੇ ਵਿੱਚ। ਜਦੋਂ ਹੋ ਜਾਂਦੀ ਹੈ ਤਾਂ ਫਿਰ ਸਮੀਕਰਨ ਹੋਰ ਤਰ੍ਹਾਂ ਬਦਲਣੇ ਸ਼ੁਰੂ ਹੋ ਜਾਂਦੇ ਨੇ ਸਪੀਡ ਨਾਲ।
ਹੂੰ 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 ਹੂੰ। ਫਿਰ ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਧੁੰਦ ਛਾਈ ਹੋਈ ਹੈ, ਇਹ ਸਾਰੀ ਧੁੰਦ ਫਿਰ ਦੂਰ ਹੋਊਗੀ, ਮੌਸਮ ਵੀ ਥੋੜਾ ਜਿਹਾ ਗਰਮਾਹਟ ਵੱਲ ਆਏਗਾ ਤੇ ਤਸਵੀਰ ਜਿਹੜੀ ਉਹ ਉੱਭਰ ਕੇ ਸਾਹਮਣੇ ਆਏਗੀ ਕਿ ਕਿਹੜੇ ਕਿਹੜੇ ਗਠਬੰਧਨ ਨੇ, ਕਿਹੜੇ ਕਿਹੜੇ ਲੀਡਰ ਨੇ, ਕਿਸ ਤਰ੍ਹਾਂ ਉਹ ਹੁਣ ਸਟੈਂਡ ਕਰ ਰਹੇ ਨੇ, ਪਹਿਲਾਂ ਉਹਨਾਂ ਦੀ ਭਾਸ਼ਾ ਕੀ ਸੀ, ਪਹਿਲਾਂ ਉਹਨਾਂ ਦੀ ਤਵੱਕੋ ਜਿਹੜੀ ਸਿਆਸੀ ਸੀ ਉਹ ਕਿੱਧਰ ਦੀ ਜਾ ਰਹੀ ਸੀ, ਹੁਣ ਉਹ ਕੀ ਕਹਿ ਰਹੇ ਨੇ, ਜਾਂ ਜਿਹੜੀਆਂ ਅਨੁਸ਼ਾਸਨੀ ਕਮੇਟੀਆਂ ਨੇ ਪਾਰਟੀਆਂ ਦੇ ਉਹ ਵੀ ਸਰਗਰਮ ਹੋਣਗੀਆਂ, ਕਿਉਂਕਿ ਚੋਣ ਜਾਬਤੇ ਵੇਲੇ ਕਈ ਗੱਲਾਂ ਨਵੀਆਂ ਉੱਭਰ ਕੇ ਸਾਹਮਣੇ ਆਉਂਦੀਆਂ ਨੇ।
ਬਿਲਕੁਲ ਬਿਲਕੁਲ ਜੀ। ਆਪਣੇ ਤਾਂ ਹਾਂ ਬਿਲਕੁਲ
ਜੀ।
ਚੋਣ ਜਾਬਤਾ ਹੋਊਗਾ ਜੀ, ਟਿਕਟਾਂ ਵੰਡੀਆਂ ਜਾਣਗੀਆਂ, ਬਾਗੀ ਖੜੇ ਹੋਣਗੇ, ਉਹਨਾਂ ਬਾਗੀਆਂ ਤੇ ਐਕਸ਼ਨ ਹੋਣਗੇ, ਬੜਾ ਕੁਝ ਹੋਣਾ ਹੈ।
ਹੂੰ
ਮਤਲਬ ਉਸ ਹੀ ਚੱਲਣਾ ਹੈ, ਉਹ ਤਾਂ ਜਿਹੜਾ ਪ੍ਰੋਸੈਸ ਇੱਕ ਹੁੰਦਾ ਹੈ।
ਹੂੰ ਹੂੰ
ਪਰ ਇਹ ਹੈ ਵੀ ਧੁੰਦ ਅਜੇ ਛੱਟ ਨਹੀਂ ਰਹੀ, ਆਪਣੇ ਤਾਂ ਅੰਦਾਜ਼ੇ ਹੀ ਨੇ, ਆਪਾਂ ਮਤਲਬ ਮੋਟਾ ਜਿਵੇਂ ਇੱਕ ਅੰਦਾਜ਼ੇ ਮੁਤਾਬਕ ਆਪਾਂ ਇੱਕ ਗੈਸ ਲਾ ਰਹੇ ਹਾਂ ਵੀ ਇੱਦਾਂ ਇੱਦਾਂ ਦੇ ਕੰਟੂਰਸ ਜਿਹੇ ਇੱਦਾਂ ਦੇ ਬਣ ਰਹੇ ਨੇ, ਪਰ ਕੰਕਰੀਟਾਈਜ਼ ਹੌਲੀ ਹੌਲੀ ਹੋਊਗੀ ਇਹ ਚੀਜ਼ ਜਦੋਂ ਇਲੈਕਸ਼ਨ ਡਿਕਲੇਅਰ ਹੋ ਗਈ।
ਹੂੰ ਜੀ।
ਫਿਰ ਨਹੀਂ ਕਰ ਸਕਣਗੀਆਂ ਕਿ ਬਹੁਤ ਫਟ ਕੇ ਚੱਲਣ, ਫਿਰ ਉਹਨਾਂ ਨੇ ਜਿਹਨੂੰ ਕੱਢਣਾ ਹੋਊਗਾ ਕੱਢ ਲੈਣਗੇ, ਜਿਹਨੂੰ ਰੱਖਣਾ ਹੋਊ ਰੱਖ ਲੈਣਗੇ, ਜੋ ਵੀ ਮਤਲਬ ਗੱਲ ਹੋਊਗੀ।
ਹਾਂ ਬਿਲਕੁਲ।
ਪਰ Congress ਦੀ ਹਾਲਤ ਪਤਲੀ ਲੱਗ ਰਹੀ ਹੈ Punjab 'ਚ, ਜਿਸ ਤਰੀਕੇ ਦੇ ਨਾਲ ਲੋਕਾਂ ਦਾ ਰਿਸਪੌਂਸ ਉਹਨਾਂ ਦੇ ਬਾਗੀ ਲੀਡਰਾਂ ਨੂੰ ਮਿਲ ਰਿਹਾ ਤੇ ਲੀਡਰਸ਼ਿਪ ਹੈ ਜਿਹੜੀ ਉਹ ਕਿਸੇ ਹਿਸਾਬ 'ਚ ਨਹੀਂ ਆ ਰਹੀ ਤੇ ਆਮ ਪਾਰਟੀ ਉਹਨਾਂ ਨੂੰ ਘਾਹ ਨਹੀਂ ਪਾ ਰਹੀ ਤੇ ਉਹ ਵੈਸੇ ਸਮਝੌਤੇ ਦੀਆਂ ਗੱਲਾਂ ਕਰੀ ਜਾ ਰਹੇ ਨੇ।
ਹੂੰ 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 ਹੂੰ
ਇਹ ਆਪਣੇ ਆਪ ਦੇ ਵਿੱਚ ਮਤਲਬ ਕਾਫੀ ਗੁੰਝਲਦਾਰ ਗੱਲ ਹੈ।
ਹੂੰ ਹੂੰ ਜੀ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੇ ਅਜੋਕੀ ਜਿਹੜੀ ਰਾਜਨੀਤੀ ਹੈ Punjab ਦੀ, ਭਾਵੇਂ ਕਿ ਵੱਡੇ ਗੁੰਝਲਾਂ ਦੇ ਵਿੱਚ ਫਸੀ ਹੋਈ ਹੈ, ਫਿਰ ਵੀ ਅਗਲੇ ਸਮੇਂ ਜਿਹੜੀ ਤਸਵੀਰ ਉੱਭਰ ਕੇ ਸਾਹਮਣੇ ਆ ਰਹੀ ਹੈ ਉਹਦੇ ਉੱਤੇ ਜਿਹੜੀ ਗੱਲਬਾਤ ਕੀਤੀ ਹੈ। ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਜੀ ਪਿੰਟੂ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you. ਸਿਹਤ ਦਾ ਧਿਆਨ ਰੱਖੋ, ਠੰਡ ਬੜੀ ਵੱਧ ਰਹੀ ਹੈ।
ਹਾਂ ਬਿਲਕੁਲ ਬਿਲਕੁਲ ਡਾਕਟਰ ਸਾਹਿਬ।
e-Mission Punjabi.